ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ Ravenna, centro commerciale। ਤੇ ਇੱਥੇ ਸਮਾਨ ਮਾੜਾ ਮੋਟਾ ਲੈਣਾ ਤੇ ਬਾਅਦ ਚ ਜਾਂਦੇ ਆਪਾਂ ਰਵੇਨਾ ਸੈਂਟਰ ਦੇ ਵਿੱਚ, ਉੱਥੇ ਵੀ ਵਧੀਆ ਲੋਕੇਸ਼ਨ ਬਣੀ ਆ। ਤੇ ਬਾਕੀ ਤੁਸੀਂ ਦੱਸੋ ਕੀ ਹਾਲ ਚਾਲ ਨੇ ਸਾਰਿਆਂ ਦੇ। ਤੇ ਅੱਜ ਧੁੱਪ ਵੀ ਕਾਫੀ ਆ, ਟੈਂਪਰੇਚਰ ਹਾਈ ਆ ਤੇ ਹੁਣ ਗਰਮੀ ਹੋਣ ਲੱਗ ਪਈ ਆ। ਚਲੋ ਵਲੌਗ ਨੂੰ ਕੰਟੀਨਿਊ ਕਰਦੇ ਆਪਾਂ।
ਗੋਪੀ, ਮੈਂ ਬਰਫ਼ ਤੋਂ ਬਿਨਾਂ ਲੈਣਾ।
Chicken nugget?
Sì. ਦੋ ਹੀ ਪੈਰ ਪਾ ਕੇ ਤੁਰ ਕੇ ਦੇਖੀ।
42 ਨੰਬਰ।
42।
ਤੇ ਹੁਣ ਆਪਾਂ ਆਏ ਆ ਸੈਂਟਰ 'ਚ ਰਵੀਨਾ ਦੇ, ਤੇ ਇੱਥੇ ਮਿਊਜ਼ੀਅਮ ਬਣਿਆ, ਦੇਖਦੇ ਆ ਅੱਗੇ ਜਾ ਕੇ ਆ। ਅੱਗੇ ਜੋ ਲਾਤੀ ਆ ਹੁਣ ਆਪਾਂ, ਤੇ ਇੱਥੋਂ 2 ਮਿੰਟ ਦਾ ਰਾਹ। ਧੁੱਪ ਕਾਫੀ ਆ। ਲਓ ਜੀ, ਪਹੁੰਚ ਗਏ ਆਪਾਂ। ਇੱਧਰ ਆਏ ਆ ਟੂਰਿਸਟ।
ਇੱਧਰ Ravenna ਦਾ ਸੈਂਟਰ। ਲਓ ਜੀ, ਪਹੁੰਚ ਗਏ ਆਪਾਂ। ਅੰਦਰ ਜਾ ਕੇ ਦੇਖਦੇ ਹਾਂ।
ਇੱਥੇ ਇਹਨਾਂ ਨੇ ਸ਼ੁਰੂ ਕਰਨਾ ਕੁਛ।
ਮਿਊਜ਼ਿਕ। ਆ ਉੱਪਰ ਫੋਟੋ ਨੇ।
ਉੱਪਰ ਦੇਖ ਤੁਸੀਂ, ਫਿਰ ਜਿਹੜਾ ਫਿਰ ਉੱਪਰ, ਫਿਰ ਬਾਹਰ।
ਤੇ ਬਹੁਤ ਪੁਰਾਣਾ। ਸ਼ਾਨ, ਸ਼ਾਨ। ਇੱਥੇ ਪਰਕਾਰੇ ਕਰਦੇ ਆ। ਇਹ ਕਿੰਨਾ ਪੁਰਾਣਾ ਬਣਿਆ? ਆਹ ਪਤਾ ਨਹੀਂ ਕਿੰਨੀ ਪੁਰਾਣੀ ਹੈ। ਉਹ ਮੰਮੀ ਕਹਿੰਦੀ ਚਨੇਜੀਆਂ ਦੀ ਹੈ, ਕ੍ਰਿਸਚਨ ਧਰਮ ਆ।
1911 ਦੀ। ਕਰਕੇ ਠੰਡਾ ਇੱਥੇ, ਅੰਦਰ ਠੰਡ ਆ। ਇੱਥੇ ਸਿੱਕਾ ਸੁੱਟਦੇ ਆ, ਇੱਥੇ ਪੈਸਾ ਸੁੱਟਦੇ ਆ ਤੇ ਮੰਨਤ ਮੰਗਦੇ ਆ। ਉਹੀ ਜਿਹੜੇ ਪੈਸੇ ਸੁੱਟ ਕੇ ਮੰਨਤ ਨਹੀਂ ਮੰਨਦੇ, ਉਹ ਚੀਜ਼ ਬਣਾਈ ਆ। ਔਰ ਉਹ ਭਾਈ ਵਿਸ਼ ਆ, ਤੂੰ ਕੀ ਕਰਨਾ ਵਿਸ਼? ਆ ਮੰਮੀ ਵਿਸ਼ ਮੰਗਣ ਲੱਗੀ, ਪਤਾ ਨਹੀਂ ਕਿਹੜੀ। ਉਹ ਉਧਰ ਦੀ ਸਿੱਟਣਾ।
ਇੱਧਰ ਥੋੜੀ ਹੁੰਦਾ ਜੀ।
ਇੱਥੇ ਠੰਡ ਕਿੰਨੀ ਆ ਨਾ ਅੰਦਰ, ਕਰਕੇ ਕੰਧਾਂ ਵੀ ਮੋਟੀਆਂ ਨੇ। ਪੈਸੇ ਨਹੀਂ, ਜੇ ਕੋਈ ਭਿਖਾਰੀ ਹੁੰਦਾ।
ਕੀ ਦੇਖਣਾ ਹੈ ਲੋਕੀ ਆ ਦੇ।
ਪਤਾ ਨਹੀਂ ਕਿੱਥੋਂ ਕਿੱਥੋਂ ਆਏ ਆ। ਉਹ ਝੰਡੀ ਜਿਹੀ ਚੱਕੀ ਫਿਰਦੇ ਆ।
ਉਹ ਵੀ ਮੂਹਰੇ ਮੇਨ ਆ ਜਿਹਨਾਂ ਨੇ ਇਕੱਠੇ ਕਰਕੇ ਲਿਆਂਦੇ ਹੋਣੇ। ਆਪਣੇ ਦੋਵੇਂ ਘੱਟ ਇੰਡੀਆ ਕਹਿੰਦੇ ਨੇ ਖੋੜਾ।
ਹੈਂ?
ਖੋੜਾ ਜਿਹਾ ਕਹਿੰਦਾ।
ਹਾਂ।
ਨਾਲ ਹਰਾ ਕਰ ਦੇ।
ਸ਼ਾਨੀ, ਕਿੰਨੇ ਪੁਰਾਣੇ ਆ? ਹਾਂ, ਆਹ ਲਿਖਿਆ 596 ਸੰਨ ਦੇ ਆ। ਆਹ ਲੈ। ਸਿੱਖ ਪੌੜ।
Questo era dopo Cristo.
Non lo so.
No, era dopo Cristo questo.
Ah, sì?
Sì. E dopo Cristo. In Questo era dopo Cristo.
ਸ਼ਾਨੀ, ਕਿੰਨੇ ਪੁਰਾਣੇ ਆ? ਹਾਂ, ਆਹ ਲਿਖਿਆ 596 ਸੰਨ ਦੇ ਆ। ਆਹ ਲੈ। ਸਿੱਖ ਪੌੜ। Non lo so.
No, era dopo Cristo questo.
Ah, sì?
Sì. E dopo Cristo. In loco.
526 ਸੰਨ ਦੇ ਬਣੇ ਆ। ਉਦੋਂ ਬਾਬੇ ਆਪਣੇ ਹੈ ਨਹੀਂ ਸੀ ਇੰਡੀਆ 'ਚ। ਬਾਬੇ ਆਪਣੇ ਆਏ ਆ, ਗੁਰੂ ਗੋਬਿੰਦ ਸਿੰਘ ਦਾ ਜਨਮ।
5 ਮਿੰਟ ਕਹਿੰਦੇ ਰਹਿ ਸਕਦੇ ਆ।
ਆਹੋ, ਕਰਕੇ ਜ਼ਿਆਦਾ ਭੀੜ ਨਹੀਂ ਪਾਉਣੀ। 1650 ਦੀ ਬਣੀ ਆ, ਜਦੋਂ ਆਪਣੇ ਗੁਰੂ ਨਾਨਕ ਦੇਵ ਜੀ ਸੀ। ਤੇ ਬਹੁਤ ਪੁਰਾਣਾ ਆ ਤੇ 1600, 1600 ਕਹੀ ਜਾਂਦਾ, 600 ਦੀ ਈਸਵੀ ਦਾ। ਉਦੋਂ ਇੰਡੀਆ ਵਿੱਚ ਆਪਣੇ ਬਾਬੇ ਬਾਅਦ 'ਚ ਆਏ ਆ। ਤੇ ਪੁਸ਼ਾਕ ਜਿਹੜੀ ਸੀ ਉਹ 1600 ਈਸਵੀ ਦੀ ਆ, ਉਹ ਗੁਰੂ ਨਾਨਕ ਦੇਵ ਦੇ 100 ਸਾਲ ਬਾਅਦ 'ਚ ਦੀ ਆ। ਇੱਥੇ ਕੁ ਕਹਿ ਸਕਦੇ ਆਪਾਂ। ਤੇ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਇਹ ਵੀ ਸਾਂਭ ਕੇ ਰੱਖੀਆਂ, ਇਟਲੀ ਪੁਰਾਣਾ ਯਾਨੀ ਕਿ ਸਾਂਭ ਕੇ ਰੱਖਦੇ ਆ। ਤੇ ਚਲੋ ਹੁਣ ਕਸੀਨੋ ਚੱਲਦੇ ਆ, ਸਮਾਨ ਲੈਂਦੇ ਘਰ ਦਾ। ਹੁਣ ਆਪਣੇ ਕਸੀਨੋ ਆ ਗਏ, ਘਰ ਦਾ ਸਮਾਨ ਲੈ ਲਈਏ, ਹਨਾ ਸ਼ਾਨੂ? ਘਰ ਦਾ। ਵੀਰਾ ਦੇ ਲੈ ਚੱਲ।
ਇਹਦਾ ਕੀ ਕੰਮ?
ਯੂ ਆ ਗੋਲੀਆਂ ਚਲਾਉਣਾ।
ਕਿੰਨੇ ਨੂੰ ਐਰੋ ਕਿਲੋ? ਇੱਕ ਐਰੋ 68 ਪੈਸੇ ਨੂੰ ਨਾ।
ਮੈਂ ਕਿਹਾ ਇੰਨਾ ਕੁ ਲੈ ਕਈ ਵਾਰੀ ਸਵਾਦ ਨਹੀਂ ਨਿਕਲਦਾ, ਫਿਰ ਵੱਡੇ ਲੱਗੇ।
ਲਓ ਜੀ, ਸਮਾਨ ਆਪਾਂ ਲੈ ਲਿਆ ਤੇ ਹੁਣ ਚੱਲੀਏ ਘਰ ਨੂੰ, ਤੇ ਧੁੱਪ ਵੀ ਕਾਫੀ ਆ। ਤੇ ਮਿਲਦੇ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।